ਕੀ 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 ਮਾਰੇਗਾ ਮੇਰੇ?
ਹਾਂ, ਮਾਰੇਗਾ, ਤੈਨੂੰ ਲੱਗ ਜੂ ਪਤਾ, ਤੈਨੂੰ ਮਾਰੇਗਾ ਦਾ।
ਤੂੰ ਮਾਰੇਗਾ? ਮੈਂ ਯਾਰ ਨਾਰਮਲ ਗੱਲ ਕਰ ਰਿਹਾ ਸੀ।
ਬੱਜੂ ਗਈ ਤੇਰੇ, ਬੱਜੂ ਗਈ ਹੈ ਜਿਹੜੇ ਤੇਰੇ ਲੱਛਣ ਨੇ।
ਮਾਰ ਫੇ
ਬੱਜੂਗਾ, ਤੈਨੂੰ ਦੱਸ ਰਿਹਾ, ਤੇਰੇ ਬੱਜੂਗਾ।
ਗੱਲ ਕਰ ਕਰ ਗੱਲ ਕਰ।
ਕਿਹੜੀ ਲਿਆ ਚ ਫਿਰ ਤੈਨੂੰ ਬੱਜੂਗਾ।
ਲੈ ਕਿਹੜੀ ਬੋਲ ਰਿਹਾ ਮੈਂ?
ਨਾ ਨਾ, ਹਾਂ ਹਾਂ, ਦੱਸ ਦੱਸ।
ਛੱਡ ਛੱਡ ਦੇ, ਛੱਡ ਮਾਰਨ ਦੇ, ਛੱਡ
ਨਾ ਦੱਸ, ਨਾ ਨਾ ਦੱਸ ਤੂੰ। ਮੈਨੂੰ ਪਤਾ ਵੀ ਚਪੇੜੇ ਪੈਣੇ ਨਾ ਉਰੇ ਤੇਰੇ।
ਛੱਡ ਦੇ ਇਹਨੂੰ, ਛੱਡ ਦੇ ਇਹਨੂੰ, ਛੱਡ ਦੇ।
ਨਾ ਨਾ, ਤੈਨੂੰ ਪਤਾ ਵੀ ਤੇਰੇ ਉਰੇ ਚਪੇੜਾ ਨਹੀਂ ਪੈਣਾ, ਤੈਨੂੰ ਤਾਂ ਪਤਾ।
ਨਾ ਮਾਰ ਤੂੰ ਮਾਰ।
ਨਾ ਨਾ, ਤੂੰ ਰੋਕ, ਤੂੰ ਦੁਬਾਰੇ ਰੋਕ, ਤੈਨੂੰ ਉੱਥੇ ਉੱਥੇ ਆ ਕੇ ਰੋਕ, ਤੈਨੂੰ ਦੱਸੂ। ਤੂੰ ਦੁਬਾਰੇ ਟਰਾਲੀ ਆਊ, ਤੂੰ ਰੋਕ ਉੱਥੇ ਆ ਕੇ।
ਮੈਂ ਮੈਂ ਰੋਕੀ ਆ,
ਨਾ ਨਾ ਨਾ, ਤੈਂ ਰੋਕੀ ਯਾਰ, ਤੂੰ ਕਹੀ ਨਾ ਰੋਕੀ ਆ।
ਸ਼ਾਂਤ ਹੋ ਜਾ, ਸ਼ਾਂਤ।
ਤੂੰ ਕਹਿ ਰਿਹਾ ਤੈਂ ਰੋਕੀ ਆ।
ਓਏ ਇੱਕ ਮਿੰਟ ਰਮਨ।
ਨਾ ਤੂੰ ਕਹਿ ਰਿਹਾ ਤੈਂ ਰੋਕੀ ਆ।
ਕੋਈ ਨਹੀਂ, ਰੋਕ ਰਿਹਾ ਇਹਨੂੰ, ਆਣ ਦੇ ਇਹਨੂੰ।
ਨਾ ਤੂੰ ਕਹਿ ਰਿਹਾ ਤੂੰ ਰੋਕੀ ਆ। ਬੁਲਾ ਲਾ ਓਐਸਡੀ, ਬੁਲਾ ਫਿਰ, ਬੁਲਾ ਓਐਸਡੀ, ਬੁਲਾ ਯਾਰ ਤੂੰ। ਉਹ ਤੂੰ ਓਐਸਡੀ ਬੁਲਾ ਯਾਰ। ਨਾ ਨਾ, ਉਹ ਮੋਢਿਆਂ ਤੇ ਚੱਕ ਕੇ ਲਿਆਉਣਗੇ ਲੰਗਰ, ਮੋਢਿਆਂ ਤੇ ਜਾਊਗਾ ਜੀ।
ਠੀਕ ਆ,
ਲੰਗਰ ਮੋਢਿਆਂ ਤੇ ਜਾਊਗਾ, ਲੰਗਰ ਟਰਾਲੀ ਜਾਊਗਾ।
ਮੈਂ ਠੀਕ ਆ, ਪੁੱਛ ਲੈਣਾ ਦੁਬਾਰੇ ਆ ਜੂਗੀ ਟਰਾਲੀ, ਫਿਰ ਕੀ ਹੋ ਜੂ ਕਿਆ?
ਤੂੰ ਹੁਣ ਤਾਂ ਕਹਿ ਰਿਹਾ ਤੂੰ ਕਿਹਾ ਯਾਰ, ਤੂੰ ਆਪੇ ਤਾਂ ਕਹਿ ਰਿਹਾ। ਹਾਂ, ਮੈਂ ਕਿਹਾ, ਮੈਨੂੰ ਓਐਸਡੀ ਨੇ ਕਿਹਾ, ਤੂੰ ਕਹਿ ਰਿਹਾ
ਮੈਂ ਇਹ ਕਿਹਾ ਵੀ ਲੰਗਰ ਆਊਗਾ, ਲੰਗਰ ਨਹੀਂ ਮਨਾ ਕਰਦੇ।
ਟਰਾਲੀ ਆਊਗੀ। ਇਹ ਕਹਿ ਰਿਹਾ ਟਰਾਲੀ ਆਊਗੀ, ਲੰਗਰ ਆਊਗਾ ਕੀ ਹੁੰਦਾ?
ਠੀਕ ਆ, ਠੀਕ ਆ, ਫਿਰ ਟਰਾਲੀ ਆ ਜੂਗੀ, ਫਿਰ ਪੁੱਛ ਲੈਣਾ ਮੈਂ।
ਆਊਗੀ ਟਰਾਲੀ। ਨਾ ਤੂੰ ਰੋਕ ਕੇ, ਤੂੰ ਦੁਬਾਰੇ ਜਾ ਕੇ ਹੁਣ ਤਾਂ ਆਊਗੀ, ਦੱਸ ਕਿੱਥੇ ਆ ਤੂੰ ਦੁਬਾਰੇ ਰੋਕ।
ਕਿਹੜੇ ਗੇਟ ਤੇ ਰੋਕਣਾ, ਅਸੀਂ ਉਸੇ ਗੇਟ ਤੋਂ ਕੱਢਾਂਗੇ। ਜੇ ਤੂੰ ਤਿੰਨ ਨੰਬਰ ਰੋਕੂਗਾ, ਅਸੀਂ ਤਿੰਨ ਤੋਂ ਹੀ ਕੱਢਾਂਗੇ।
ਤੈਨੂੰ ਵੀ ਆਊਗੀ ਯਾਰ।
ਮੈਂ ਯਾਰ
ਤੇਰੇ ਕੋਲ ਆਰਡਰ ਕੀ ਆ?
ਇਹ ਕੀ ਹਿਸਾਬ ਆ?
ਤੂੰ ਲਿਖਤੀ ਆਰਡਰ ਦੇ ਯਾਰ, ਤੂੰ ਲਿਖਤੀ ਆਰਡਰ ਦੇ ਯਾਰ।
ਤਿੰਨ ਤੋਂ ਨਹੀਂ ਕੱਢਣਾ, ਇੱਕ ਤੋਂ ਕੱਢਣਾ। ਯਾਰ, ਅਸੀਂ ਤਾਂ ਪੰਜਾਬ ਦੇ ਲਈ ਸਾਰੇ ਗੇਟ ਖੁੱਲੇ ਆ, ਜਿਹੜੇ ਗੇਟ ਤੋਂ ਸਾਡਾ ਮਨ ਕਰੂਗਾ ਅਸੀਂ ਉੱਥੋਂ ਹੀ ਕੱਢਾਂਗੇ। ਜੇ ਤਿੰਨ ਨੰਬਰ ਸੌਖਾ ਪੈਂਦਾ, ਅਸੀਂ ਤਿੰਨ ਤੋਂ ਕੱਢ ਲਾਂਗੇ।
ਠੀਕ ਆ, ਫਿਰ ਮੈਂ ਠੀਕ ਪੁੱਛ ਲੈਣਾ
ਨਹੀਂ, ਫਿਰ ਤੁਸੀਂ ਕਿਉਂ ਰੋਕੀ ਆ ਯਾਰ?
ਇੱਕ ਨੰਬਰ ਤੇ ਰੋਕੀ ਹੋਈ ਹੈ, ਇੱਕ ਨੰਬਰ ਤੇ ਫੇਰ ਰੋਕੀ ਹੋਈ ਆ ਹੁਣ।
ਹਾਂ, ਹੁਣ ਫੇਰ ਰੋਕ ਲਈ
ਉਹਨੂੰ ਤਾਂ ਉੱਥੇ ਹੀ ਖੜੀ ਯਾਰ, ਉੱਥੇ ਹੀ ਖੜੀ ਕਹ ਬਾਈ ਬਣੇ, ਤੋੜਨਾ ਨਹੀਂ, ਕੁਝ ਨਹੀਂ ਤੋੜਨਾ।
ਯਾਰ। ਇਹ ਨਾ ਤੁਸੀਂ ਘੁਮਾਓ ਨਾ, ਕਦੇ ਤਿੰਨ, ਕਦੇ ਇੱਕ, ਕਦੇ ਦੋ, ਹਰ ਜਗ੍ਹਾ ਜਾ ਕੇ ਤੁਸੀਂ ਰੋਕ ਲੈਂਦੇ ਹੋ।
ਗੇਟ ਬੰਦ ਕਰ ਦਿੱਤੇ। ਨਾ ਨਾ, ਇਹਨੂੰ ਬੁਲਾਵਾ। ਤੁਹਾਡਾ ਛੋਟਾ ਬੰਦਾ ਕਹਿ ਰਿਹਾ ਤੁਸੀਂ ਕਿਹਾ
ਉਹ ਮੈਂ ਹੀ ਸੁਣ ਮੇਰੀ ਗੱਲ, ਮੈਂ ਟਰਾਲੀ ਬੱਸ ਨੂੰ ਨਹੀਂ ਕਿਹਾ ਸੀ, ਮੈਂ ਕਿਹਾ ਲੰਗਰ ਆਣ ਦੋ, ਮੈਂ ਕਿਹਾ ਚੱਲ ਕਿਸੇ ਛੋਟੀ ਨਾ ਕਿਸੇ ਛੋ- ਪਤੀਲਾ ਜਿਹੜੇ ਛੋਟੀ ਗੱਡੀ 'ਚ ਰੱਖ ਜਾਣਾ।
ਲੰਗਰ ਉਹ ਮੋਢਿਆਂ ਤੇ ਚੱਕ ਕੇ ਲਿਆਉਣਗੇ ਜੀ? ਕਮਾਲ ਕਰੀ ਜਾਂਦੇ ਹੋ ਤੁਸੀਂ। ਉਹ ਯਾਰ, ਤੁਸੀਂ ਕਮਲ ਕੁੱਟੀ ਜਾਂਦੇ ਹੋ। ਟਰਾਲੀ ਆਊਗੀ, ਤੁਸੀਂ ਕੌਣ ਰੋਕਣ ਵਾਲੇ? ਟਰਾਲੀ ਆਊਗੀ।
ਚੱਲ ਫਿਰ ਆ ਆ ਜੂਗੀ ਫਿਰ।
ਕਿਹਨੇ ਕਿਹਾ ਸੀ ਤੁਹਾਨੂੰ, ਐ ਦੱਸੋ।
ਉਹ ਯਾਰ ਮੈਂ ਮੋੜਨਾ ਨਹੀਂ ਕਹੀ।
ਹੁਣ ਆਪ ਕਿਹਾ ਤੁਸੀਂ, ਆਪ ਕਿਹਾ ਤੁਸੀਂ, ਆਪੇ ਕਿਹਾ, ਤੁਹਾਨੂੰ ਕਿਸੇ ਚੀਫ ਨੇ ਕਿਹਾ?
ਮੈਂ ਇਹ ਗੱਲ ਮੇਰੀ ਸੁਣ,
ਤੁਸੀਂ ਆਪ ਕਿਹਾ ਕਿ ਤੁਹਾਨੂੰ ਚੀਫ ਨੇ ਕਿਹਾ ਇਹ?
ਕਿੱਥੋਂ ਤੋਂ ਆਰਡਰ ਆਇਆ ਹੋਊਗਾ ਸਰ?
ਮੈਂ ਇਹੀ ਕਿਹਾ, ਮੈਂ ਕਿਹਾ ਟਰਾਲੀ ਰੋਕ ਲਓ, ਮੈਂ ਟਰਾਲੀ ਆਊਗੀ।
ਤੁਸੀਂ ਕਿਹਾ
ਰੋਕਣ ਦਾ ਕੀ ਲੌਜੀਕ ਬਣਦਾ
ਹਾਂ, ਲੰਗਰ
ਕਿਉਂ ਰੋਕੋਗੇ?
ਟਰਾਲੀ ਨੂੰ?
ਆਊਗਾ, ਲੰਗਰ ਲੰਗਰ ਉਹ ਲੰਗਰ ਆਊਗਾ, ਲੰਗਰ ਆਊਗਾ।
ਆਊਗੀ ਟਰਾਲੀ, ਸਾਰਾ ਕੁਝ ਆਊਗਾ, ਟਰੱਕ ਆਉਣਗੇ।
ਮੈਂ ਕਿਹਾ ਮੈਂ ਲੰਗਰ ਤਾਂ ਨਹੀਂ ਮਨਾ ਕੀਤਾ।
ਨਾ ਨਾ, ਟਰੱਕ ਆਉਣਗੇ, ਟਰਾਲੀ ਵੀ ਆਊਗੀ।
ਚੱਲ ਕੋਈ ਗੱਲ ਕੋਈ ਗੱਲ ਨੀ, ਕੋਈ ਗੱਲ ਨਹੀਂ, ਫਿਰ ਲੜ ਕਿਉਂ ਰਿਹਾ?
ਲੜ ਰਿਹਾ ਤਾਂ ਥੋੜਾ ਦਿਮਾਗ ਖਰਾਬ ਹੋਇਆ ਪਿਆ ਯਾਰ।
ਦਿਮਾਗ ਕਿੱਥੇ ਖਰਾਬ ਉਹ ਕੋਈ ਨਹੀਂ, ਕੋਈ ਥੋੜਾ ਥੋੜਾ
ਤੇਰਾ ਹੋਇਆ ਹੋਇਆ, ਤੇਰਾ ਹੋਇਆ ਹੋਇਆ। ਤੂੰ ਬਾਹਰ ਨੂੰ ਟਰਾਈ ਜਾਂਦਾ, ਇਹ ਕਹਿ ਰਿਹਾ ਵੀ ਉੱਧਰ ਦੀ ਆ, ਇੱਧਰ ਦੀ ਆ, ਤੂੰ ਕੌਣ ਹੈ ਕਹਿਣ ਵਾਲਾ?
ਕੋਈ ਨਹੀਂ, ਇੱਧਰ ਦੀ ਆ ਜੂਗੀ, ਇੱਧਰ ਦੀ।
ਨਾ ਤੂੰ ਕੌਣ ਹੈ ਕਹਿਣ ਵਾਲਾ?
ਹੈਲੋ,
ਤੈਨੂੰ ਕਿਹਾ ਕਿਹਨੇ ਸੀ ਪਹਿਲਾਂ ਇਹ ਦੱਸ। ਆਪੇ ਲਿਆ ਆਰਡਰ, ਫਿਰ ਤੇਰੀ ਕੰਪਲੇਂਟ ਕਰਾਂਗੇ। ਨਹੀਂ ਕਹਿ ਵੀ ਕਿਹਨੇ ਦਿੱਤਾ ਆਰਡਰ।
ਮੈਂ ਇੱਕ ਦਿਨ ਕਿਹਾ
ਓਐਸਡੀ ਨੇ ਕਿਹਾ? ਓਐਸਡੀ ਨੂੰ ਫੋਨ ਲਾ, ਫੋਨ ਲਾਓ ਓਐਸਡੀ। ਹੱਥ ਜੇ ਨਾ ਕਰ, ਫੋਨ ਲਾਓ ਓਐਸਡੀ ਨੂੰ। ਕਿਹਨੂੰ ਕਰ ਰਿਹਾ?
ਉਹ ਯਾਰ ਇੱਕ ਮਿੰਟ ਗੱਲ ਤਾਂ ਸੁਣ ਲੈ।
ਇੱਕ ਮਿੰਟ ਕੀ ਯਾਰ, ਤੇ ਤੂੰ ਬਾਹਰਲੇ ਬੰਦੇ ਉੱਥੋਂ ਮੋੜੀ ਜਾਂਦਾ।
ਤੂੰ ਕੀ
ਹਾਂ ਹਾਂ, ਮਾਰੇਗਾ, ਤੈਨੂੰ ਲੱਗ ਜੂ ਪਤਾ, ਤੈਨੂੰ ਮਾਰੇਗਾ ਦਾ।
ਕੀ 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 ਮਾਰੇਗਾ ਮੇਰੇ? ਤੂੰ ਮਾਰੇਗਾ? ਮੈਂ ਯਾਰ ਨਾਰਮਲ ਗੱਲ ਕਰ ਰਿਹਾ ਸੀ।
ਬੱਜੂ ਗਈ ਤੇਰੇ, ਬੱਜੂ ਗਈ ਹੈ ਜਿਹੜੇ ਤੇਰੇ ਲੱਛਣ ਨੇ।
ਮਾਰ ਫੇ
ਬੱਜੂਗਾ, ਤੈਨੂੰ ਦੱਸ ਰਿਹਾ, ਤੇਰੇ ਬੱਜੂਗਾ।
ਗੱਲ ਕਰ ਕਰ ਗੱਲ।
ਕਿਹੜੀ ਲਿਆ ਚ ਫਿਰ ਤੈਨੂੰ ਬੱਜੂਗਾ।
ਲੈ ਕਿਹੜੀ ਬੋਲ ਰਿਹਾ ਮੈਂ?
ਨਾ ਨਾ, ਹਾਂ ਹਾਂ, ਦੱਸ ਦੱਸ।
ਛੱਡ ਛੱਡ ਦੇ, ਛੱਡ ਦੇ, ਛੱਡ ਦੇ, ਮਾਰਨ ਦੇ, ਛੱਡ ਦੇ।
ਨਾ ਦੱਸ, ਨਾ ਨਾ ਦੱਸ ਤੂੰ। ਤੈਨੂੰ ਪਤਾ ਵੀ ਚਪੇੜੇ ਪੈਣੇ ਨੀ ਨਾ ਉਰੇ ਤੇਰੇ।
ਔਰ ਉੱਤੇ ਜਾ। ਉਹ ਨਹੀਂ।
ਛੱਡ ਦੇ ਇਹਨੂੰ, ਛੱਡ ਦੇ ਇਹਨੂੰ, ਛੱਡ ਦੇ।
ਨਾ ਨਾ ਤੈਨੂੰ ਪਤਾ ਵੀ ਤੇਰੇ ਉਰੇ ਚਪੇੜਾ ਨਹੀਂ ਪੈਣਾ, ਤੈਨੂੰ ਤਾਂ ਪਤਾ।
ਔਰ ਰਮਨ, ਔਰ ਉੱਤੇ ਜਾ, ਗੱਲ ਸੁਣੋ।
ਨਾ ਪ- ਮਾਰ ਤੂੰ ਮਾਰ।
ਨਾ ਨਾ ਤੂੰ ਰੋਕ, ਤੂੰ ਦੁਬਾਰਾ ਰੋਕ, ਤੈਨੂੰ ਉੱਥੇ ਉੱਥੇ ਆ ਕੇ ਰੋਕ, ਤੈਨੂੰ ਦੱਸੂ। ਤੂੰ ਦੁਬਾਰੇ ਟਰਾਲੀ ਆਊ, ਤੂੰ ਰੋਕ ਉੱਥੇ ਆ ਕੇ।
ਮੈਂ ਮੈਂ ਰੋਕੀ ਆ? ਤੈਨੂੰ ਕਹਿ ਰਿਹਾ ਸ਼ਾਂਤ ਹੋ ਜਾ, ਸ਼ਾਂਤ ਹੋ ਜਾ।
ਨਾ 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 ਤੈਂ ਰੋਕੀ ਯਾਰ, ਤੂੰ ਕਹੀ ਜਾਂਦਾ ਰੋਕੀ ਆ। ਤੂੰ ਕਹਿ ਰਿਹਾ ਤੈਂ ਰੋਕੀ ਆ।
ਓਏ ਇੱਕ ਮਿੰਟ। ਹਾਂ ਤੈਨੂੰ
ਤੂੰ ਕਹਿ ਰਿਹਾ ਤੂੰ ਰੋਕੀ ਆ। ਕੋਈ ਨਾ, ਬੁਲਾ ਲਾ ਓਐਸਡੀ, ਬੁਲਾ ਫਿਰ, ਬੁਲਾ ਓਐਸਡੀ ਬੁਲਾ ਯਾਰ ਤੂੰ।
ਤੈਨੂੰ ਕਹਿ ਵੀ ਲੰਗਰ ਨੂੰ।
ਲੰਗਰ ਵਾਸਤੇ ਲੰਗਰ ਵਾਸਤੇ ਮਨਾ ਨਹੀਂ।
ਉਹ ਤੂੰ ਓਐਸਡੀ ਬੁਲਾ ਯਾਰ। ਨਾ ਨਾ ਉਹ ਮੋਢਿਆਂ ਤੇ ਚੱਕ ਕੇ ਲਿਆਉਣਗੇ ਲੰਗਰ, ਮੋਢਿਆਂ ਤੇ ਜਾਊਗਾ ਜੀ।
ਨਹੀਂ, ਲੰਗਰ ਵਾਸਤੇ ਮਨਾ ਨਹੀਂ। ਨਹੀਂ, ਆ
ਉਹ ਠੀਕ ਆ, ਮੈਂ ਪੁੱਛ ਮੈਂ ਮੈਂ ਠੀਕ ਆ, ਪੁੱਛ ਲੈਣਾ ਦੁਬਾਰੇ ਆ ਜੂਗੀ ਟਰਾਲੀ, ਫਿਰ ਕੀ ਹੋ ਗਿਆ?
ਲੰਗਰ ਮੋਢਿਆਂ ਜਾਊਗਾ, ਲੰਗਰ ਟਰਾਲੀ ਜਾਊਗਾ। ਤੂੰ ਹੁਣ ਤਾਂ ਕਹਿ ਰਿਹਾ ਤੂੰ ਕਿਹਾ ਯਾਰ, ਤੂੰ ਆਪੇ ਤਾਂ ਕਹਿ ਰਿਹਾ।
ਕਿਆ?
ਹਾਂ ਮੈਂ ਕਿਹਾ, ਮੈਨੂੰ ਓਐਸਡੀ ਨੇ ਕਿਹਾ, ਤੂੰ ਕਹਿ ਰਿਹਾ
ਮੈਂ ਇਹ ਕਿਹਾ ਵੀ ਲੰਗਰ ਆਊਗਾ, ਲੰਗਰ ਨਹੀਂ ਮਨਾ ਕਰਦੇ।
ਟਰਾਲੀ ਆਊਗੀ। ਇਹ ਕਹਿ ਰਿਹਾ ਟਰਾਲੀ ਆਊਗੀ, ਲੰਗਰ ਆਊਗਾ ਕੀ ਹੁੰਦਾ?
ਚੱਲ ਠੀਕ ਆ, ਠੀਕ ਆ, ਫਿਰ ਟਰਾਲੀ ਆ ਜੂਗੀ, ਫਿਰ ਪੁੱਛ ਲੈਣਾ ਮੈਂ।
ਆਊਗੀ ਟਰਾਲੀ। ਨਾ ਤੂੰ ਰੋਕ ਕੇ ਤੂੰ ਦੁਬਾਰੇ ਜਾ ਕੇ, ਹੁਣ ਤਾਂ ਆਊਗੀ, ਦੱਸ ਕਿੱਥੇ ਆ? ਤੂੰ ਦੁਬਾਰੇ ਰੋਕ।
ਕਿਹੜੇ ਗੇਟ ਤੇ ਰੋਕਣਾ, ਅਸੀਂ ਉਸੇ ਗੇਟ ਤੋਂ ਕੱਢਾਂਗੇ। ਜੇ ਤੂੰ ਤਿੰਨ ਨੰਬਰ ਰੋਕੂਗਾ, ਅਸੀਂ ਤਿੰਨ ਤੋਂ ਹੀ ਕੱਢਾਂਗੇ।
ਤੈਨੂੰ ਹੀ ਆਊਗੀ ਯਾਰ।
ਮੈਂ ਯਾਰ
ਤੇਰੇ ਕੋਲ ਆਰਡਰ ਕੀ ਆ?
ਇਹ ਕੀ ਹਿਸਾਬ ਆ?
ਤੂੰ ਲਿਖਤੀ ਆਰਡਰ ਦੇ ਯਾਰ, ਤੂੰ ਲਿਖਤੀ ਆਰਡਰ ਦੇ ਯਾਰ।
ਤਿੰਨ ਤੋਂ ਨਹੀਂ ਕੱਢਣਾ, ਇੱਕ ਤੋਂ ਕੱਢਣਾ। ਯਾਰ, ਅਸੀਂ ਤਾਂ ਪੰਜਾਬ ਦੇ ਲਈ ਸਾਰੇ ਗੇਟ ਖੁੱਲੇ ਆ, ਜਿਹੜੇ ਗੇਟ ਤੋਂ ਸਾਡਾ ਮਨ ਕਰੂਗਾ ਅਸੀਂ ਉੱਥੋਂ ਹੀ ਕੱਢਾਂਗੇ। ਜੇ ਤਿੰਨ ਨੰਬਰ ਸੌਖਾ ਪੈਂਦਾ, ਅਸੀਂ ਤਿੰਨ ਤੋਂ ਕੱਢ ਲਾਂਗੇ।
ਠੀਕ ਆ ਫਿਰ, ਮੈਂ ਪੁੱਛ ਲੈਣਾ
ਨਹੀਂ, ਫਿਰ ਤੁਸੀਂ ਕਿਉਂ ਰੋਕੀ ਆ ਯਾਰ?
ਇੱਕ ਨੰਬਰ ਤੇ ਰੋਕੀ ਹੋਈ ਹੈ, ਇੱਕ ਨੰਬਰ ਤੇ ਫੇਰ ਰੋਕੀ ਹੋਈ ਆ ਹੁਣ।
ਹਾਂ, ਹੁਣ ਫੇਰ ਰੋਕ ਲਈ
ਉਹਨੂੰ ਤਾਂ ਉੱਥੇ ਹੀ ਖੜੀ ਯਾਰ, ਉੱਥੇ ਹੀ ਖੜੀ ਕਹ ਬਾਈ ਬਣੇ, ਤੋੜਨਾ ਨਹੀਂ ਕੁਝ ਨਹੀਂ ਤੋੜ।
ਯਾਰ। ਇਹ ਨਾ ਤੁਸੀਂ ਘੁਮਾਓ ਨਾ, ਕਦੇ ਤਿੰਨ, ਕਦੇ ਇੱਕ, ਕਦੇ ਦੋ, ਹਰ ਜਗ੍ਹਾ ਜਾ ਕੇ ਤੁਸੀਂ ਰੋਕ ਲੈਂਦੇ ਹੋ।
ਗੇਟ ਬੰਦ ਕਰ ਉੱਥੇ ਜਾ। ਨਾ ਨਾ ਇਹਨੂੰ ਬੁਲਾਵਾ, ਤੁਹਾਡਾ ਛੋਟਾ ਬੰਦਾ ਕਹਿ ਰਿਹਾ ਤੁਸੀਂ ਕਿਹਾ।
ਉਹ ਮੈਂ ਹੀ ਸੁਣ ਮੇਰੀ ਗੱਲ, ਮੈਂ ਟਰਾਲੀ ਬੱਸ ਨੂੰ ਨਹੀਂ ਕਿਹਾ ਸੀ, ਮੈਂ ਕਿਹਾ ਲੰਗਰ ਆਣ ਦੋ, ਮੈਂ ਕਿਹਾ ਚੱਲ ਕਿਸੇ ਛੋਟੀ ਨਾ ਕਿਸੇ ਛੋ- ਪਤੀਲਾ ਜਿਹੜੇ ਛੋਟੀ ਗੱਡੀ 'ਚ ਰੱਖ ਲਿਆ।
ਲੰਗਰ ਉਹ ਮੋਢਿਆਂ ਤੇ ਚੱਕ ਕੇ ਲਿਆਉਣਗੇ ਜੀ, ਕਮਾਲ ਕਰੀ ਜਾਂਦੇ ਹੋ ਤੁਸੀਂ। ਉਹ ਯਾਰ ਤੁਸੀਂ ਕਮਲ ਕੁੱਟੀ ਜਾਂਦੇ ਹੋ, ਟਰਾਲੀ ਆਊਗੀ, ਤੁਸੀਂ ਕੌਣ ਰੋਕਣ ਵਾਲੇ? ਟਰਾਲੀ ਆਊਗੀ।
ਚੱਲ ਫਿਰ ਆ ਆ ਜੂਗੀ ਫਿਰ।
ਕਿਹਨੇ ਕਿਹਾ ਸੀ ਤੁਹਾਨੂੰ, ਐਂ ਦੱਸੋ।
ਉਹ ਯਾਰ ਮੈਂ ਮੋੜ ਨੂੰ ਨਹੀਂ ਕਿਹਾ ਸੀ।
ਹੁਣ ਆਪ ਕਿਹਾ ਤੁਸੀਂ, ਆਪ ਕਿਹਾ ਤੁਸੀਂ, ਆਪੇ ਕਿਹਾ ਤੁਹਾਨੂੰ ਕਿਸੇ ਚੀਫ ਨੇ ਕਿਹਾ?
ਮੈਂ ਇਹ ਗੱਲ ਮੇਰੀ ਸੁਣ,
ਤੁਸੀਂ ਆਪ ਕਿਹਾ ਕਿ ਤੁਹਾਨੂੰ ਚੀਫ ਨੇ ਕਿਹਾ ਇਹ?
ਕਿੱਥੋਂ ਤੋਂ ਆਰਡਰ ਆਇਆ ਹੋਊਗਾ ਸਰ?
ਮੈਂ ਇਹੀ ਕਿਹਾ, ਮੈਂ ਕਿਹਾ ਟਰਾਲੀ ਰੋਕ ਲਓ, ਮੈਂ ਟਰਾਲੀ ਆਊਗੀ।
ਤੁਸੀਂ ਕਿਹਾ
ਰੋਕਣ ਦਾ ਕੀ ਲੌਜੀਕ ਬਣਦਾ
ਹਾਂ, ਲੰਗਰ
ਕਿਉਂ ਰੋਕੋਗੇ?
ਟਰਾਲੀ ਨੂੰ?
ਆਊਗਾ, ਲੰਗਰ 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 ਆਊਗਾ, ਲੰਗਰ ਆਊਗਾ।
ਆਊਗੀ ਟਰਾਲੀ, ਸਾਰਾ ਕੁਝ ਆਊਗਾ, ਟਰੱਕ ਆਉਣਗੇ।
ਮੈਂ ਕਿਹਾ ਮੈਂ ਲੰਗਰ ਤਾਂ ਨਹੀਂ ਮਨਾ ਕੀਤਾ।
ਨਾ ਨਾ ਟਰੱਕ ਆਉਣਗੇ, ਟਰਾਲੀ ਵੀ ਆਊਗੀ।
ਚੱਲ ਕੋਈ ਗੱਲ ਕੋਈ ਗੱਲ ਨੀ, ਕੋਈ ਗੱਲ ਨਹੀਂ, ਫਿਰ ਲੜ ਕਿਉਂ ਰਿਹਾ?
ਲੜ ਰਿਹਾ ਤਾਂ ਥੋੜਾ ਦਿਮਾਗ ਖਰਾਬ ਹੋਇਆ ਪਿਆ ਯਾਰ।
ਦਿਮਾਗ ਕਿੱਥੇ ਖਰਾਬ?
ਤੇਰਾ ਹੋਇਆ ਹੋਇਆ ਤੇਰਾ ਹੋਇਆ ਹੋਇਆ ਤੂੰ ਬਾਹਰ ਨੂੰ ਟਰਾਈ ਜਾਂਦਾ, ਇਹ ਕਹਿ ਰਿਹਾ ਵੀ ਉੱਧਰ ਦੀ ਆ, ਇੱਧਰ ਦੀ ਆ, ਤੂੰ ਕੌਣ ਹੈ ਕਹਿਣ ਵਾਲਾ?
ਉਹ ਕੋਈ ਨਹੀਂ, ਕੋਈ ਥੋੜਾ ਥੋੜਾ। ਕੋਈ ਨਹੀਂ, ਚੱਲ ਇੱਧਰ ਦੀ ਆ ਜੂਗੀ, ਇੱਧਰ ਦੀ।
ਨਾ ਤੂੰ ਕੌਣ ਹੈ ਕਹਿਣ ਵਾਲਾ?
ਹੈਲੋ,
ਤੈਨੂੰ ਕਿਹਾ ਕਿਹਨੇ ਸੀ ਪਹਿਲਾਂ ਇਹ ਦੱਸ। ਆਪੇ ਲਿਆ ਆਰਡਰ, ਫਿਰ ਤੇਰੀ ਕੰਪਲੇਂਟ ਕਰਾਂਗੇ।
ਚੱਲ ਚੁੱਪ ਹੋ ਜਾ।
ਨਹੀਂ ਕਹਿ ਵੀ ਕਿਹਨੇ ਦਿੱਤਾ ਆਰਡਰ।
ਮੈਂ ਇੱਕ ਦਿਨ ਕਿਹਾ ਮੈਂ
ਓਐਸਡੀ ਨੇ ਕਿਹਾ? ਓਐਸਡੀ ਨੂੰ ਫੋਨ ਲਾ, ਫੋਨ ਲਾਓ ਓਐਸਡੀ।
ਹੈਲੋ
ਹੱਥ ਜੇ ਨਾ ਕਰ, ਫੋਨ ਲਾਓ ਓਐਸਡੀ ਨੂੰ। ਕਿਹਨੂੰ ਕਰ ਰਿਹਾ?
ਯਾਰ, ਇੱਕ ਮਿੰਟ ਗੱਲ ਤਾਂ ਸੁਣ ਲੈ ਤੂੰ ਕੀ।
ਇੱਕ ਮਿੰਟ ਕੀ ਯਾਰ ਤੇ।